ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਜੇ ਇੱਕ ਗਲੀ ਵਿੱਚੋਂ ਬ੍ਰਾਹਮਣ ਆਉਂਦਾ ਹੋਵੇ ਤੇ ਦੂਸਰੀ ਗਲੀ ਵਿੱਚੋਂ ਮਸਤ ਹਾਥੀ, ਤਾਂ ਮਸਤ ਹਾਥੀ ਵੱਲ ਜਾਵਣਾ, ਬ੍ਰਾਹਮਣ ਦੇ ਸਾਹਮਣੇ ਨਾ ਹੋਣਾ, ਉਸਦੇ ਮੱਥੇ ਨਾ ਲੱਗਣਾ। ਇਹ ਗੱਲ ਉਹਨਾਂ ਨੇ ਕਿਉਂ ਕਹੀ? ਇਸ ਗੱਲ ਨੂੰ ਸਮਝਣ ਦੇ ਲਈ ਆਪਾਂ ਗੁਰੂ ਅਰਜਨ ਦੇਵ ਜੀ ਦੀ ਇੱਕ ਸਾਖੀ ਸਰਵਣ ਕਰਦੇ ਹਾਂ। ਇੱਕ ਵਾਰ ਗੁਰੂ ਸਾਹਿਬ ਦੇ ਕੋਲ ਤਿੰਨ ਸਿੱਖ ਆਉਂਦੇ ਨੇ, ਭਾਈ ਜੈਤਾ, ਭਾਈ ਨੰਦਾ ਤੇ ਭਾਈ ਪਰਾਗਾ। ਤੇ ਉਹ ਗੁਰੂ ਸਾਹਿਬ ਨੂੰ ਕਹਿੰਦੇ ਨੇ, ਸਾਨੂੰ ਕੋਈ ਉਪਦੇਸ਼ ਦਿਓ ਜਿਸ ਨਾਲ ਨਾ ਕਰਮ ਕਰਨੇ ਪੈਣ, ਨਾ ਕਰਤੂਤ ਕਰਨੀ ਪਵੇ। ਤਾਂ ਗੁਰੂ ਸਾਹਿਬ ਉਹਨਾਂ ਨੂੰ ਉਪਦੇਸ਼ ਦਿੰਦੇ ਨੇ ਕਿ ਇੰਦਰੀਆਂ ਦਾ ਸੰਕੋਚ ਕਰਨਾ ਹੈ ਅਤੇ ਸਵਾਸ ਸਵਾਸ ਪ੍ਰਭੂ ਦਾ ਨਾਮ ਜਪਣਾ ਹੈ ਅਤੇ ਸ਼ਬਦ ਦੀ ਵਿਚਾਰ ਕਰਨੀ ਹੈ। ਤੇ ਅਜਿਹਾ ਹੀ ਉਹ ਕਰਨ ਲੱਗਦੇ ਨੇ। ਇਸ ਗੱਲ ਦੀ ਭਣਕ ਜਦੋਂ ਪੰਡਤ ਨੂੰ ਲੱਗਦੀ ਹੈ ਤਾਂ ਪੰਡਤ ਉਹਨਾਂ ਨੂੰ ਤਾੜਨਾ ਕਰਦਾ ਹੈ, ਕਹਿੰਦਾ ਹੈ ਤੁਸੀਂ ਕਰਮ ਕਰਨੇ ਛੱਡਤੇ, ਹੁਣ ਤੁਸੀਂ ਭ੍ਰਿਸ਼ਟ ਹੋ ਗਏ ਹੋ। ਤਾਂ ਗੁਰੂ ਦੇ ਸਿੱਖ ਉਹਨੂੰ ਜਵਾਬ ਦਿੰਦੇ ਨੇ, ਪੰਡਤ ਜੀ ਤੁਸੀਂ ਕਹਿੰਦੇ ਹੋ ਜਿਸ ਘਰ ਸੂਤਕ ਤੇ ਮ੍ਰਿਤਕ ਹੁੰਦਾ ਹੈ ਉਸ ਘਰ ਦੇ ਕਰਮ ਲੇਖੇ 'ਚ ਨਹੀਂ ਪੈਂਦੇ, ਤੇ ਜਿਸ ਦਿਨ ਦਾ ਅਸੀਂ ਸਤਿਗੁਰ ਸਾਹਿਬ ਨੂੰ ਮਿਲੇ ਹਾਂ ਉਸ ਦਿਨ ਦਾ ਅਗਿਆਨ ਰੂਪੀ ਪਿਤਾ ਉਸ ਦੀ ਮ੍ਰਿਤਿੂ ਹੋ ਗਈ ਹੈ ਅਤੇ ਗਿਆਨ ਰੂਪੀ ਪੁੱਤਰ ਸਾਡੇ ਘਰ ਜਨਮਿਆ ਹੈ, ਸੋ ਇਸ ਕਰਕੇ ਅਸੀਂ ਕਰਮ ਨਹੀਂ ਕਰਦੇ। ਤਾਂ ਪੰਡਤ ਵੀ ਢੀਠ ਸੀ, ਅੱਗੋਂ ਚਲਾਕੀ ਨਾਲ ਕਹਿੰਦਾ ਹੈ ਕਿ ਇਹ ਗੱਲ ਤਾਂ ਥੋੜ੍ਹੇ ਸਮੇਂ ਦੇ ਲਈ ਹੁੰਦੀ ਹੈ, ਉਸ ਤੋਂ ਬਾਅਦ ਤਾਂ ਤੁਸੀਂ ਕਰਮ ਕਰ ਸਕਦੇ ਹੋ। ਤਾਂ ਗੁਰੂ ਦੇ ਸਿੱਖ ਉਹਨੂੰ ਕਹਿੰਦੇ ਨੇ, ਪੰਡਤ ਜੀ ਅਸੀਂ ਸਵਾਸ ਸਵਾਸ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ ਤੇ ਤੁਸੀਂ ਹੀ ਕਹਿੰਦੇ ਹੋ ਕਿ ਜਦੋਂ ਸਵਾਸ ਨਾਭੀ ਵਿੱਚੋਂ ਨਿਕਲਦਾ ਹੈ ਤਾਂ ਉਹ ਜਨਮ ਲੈਂਦਾ ਹੈ ਅਤੇ ਨੱਕ ਵਿੱਚੋਂ ਨਿਕਲ ਕੇ ਮਰ ਜਾਂਦਾ ਹੈ। ਇਸ ਪ੍ਰਕਾਰ ਜਨਮ ਮਰਨ ਤਾਂ ਹਰ ਵੇਲੇ ਲੱਗਿਆ ਹੀ ਰਹਿੰਦਾ ਹੈ, ਇਸ ਕਰਕੇ ਅਸੀਂ ਕਰਮ ਨਹੀਂ ਕਰਦੇ। ਇਸ ਗੱਲ ਤੋਂ ਬਾਅਦ ਉਹ ਪੰਡਤ ਅਵਾਕ ਹੋ ਜਾਂਦਾ ਹੈ, ਉਸਦੇ ਕੋਲ ਕੋਈ ਤਰਕ ਨਹੀਂ ਰਹਿੰਦਾ। ਇਸ ਗੱਲ ਤੋਂ ਪਤਾ ਚੱਲਦਾ ਹੈ ਕਿ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਕਿੰਨਾ ਉੱਚਾ ਬਣਾ ਲਿਆ ਸੀ, ਜੋ ਕਰਮ ਕਾਂਡਾਂ ਤੋਂ ਬਹੁਤ ਉੱਚੇ ਉੱਠ ਚੁੱਕੇ ਸਨ। ਤੇ ਸ਼ਾਇਦ ਅਜਿਹੇ ਹੀ ਚਰਿੱਤਰਾਂ ਕਰਕੇ ਗੁਰੂ ਸਾਹਿਬ ਨੇ ਬ੍ਰਾਹਮਣਾਂ ਦੇ ਸਾਹਮਣੇ ਆਉਣ ਤੋਂ ਵਰਜਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।